ਤੁਸੀਂ ਸਾਰੇ ਘੁਮਾ ਕੇ
ਸਫਾਈ ਚੈੱਕ ਕਰੋ ਯਾਰ, ਮੇਨ ਬਾਹਲਾ ਸਫਾਈ ਦਾ ਵੱਡਾ ਮੁੱਲ ਹੁੰਦਾ ਬਾਈ, ਹਨਾ? ਲੈ ਧਰਮੇ ਦੇਖੋ, ਤੇ ਆਹ ਦੇ ਹੱਚ ਆਹ ਵੀ ਲਵਾਏ ਨੇ ਬਾਈ ਉਹਨਾਂ ਨੇ ਯਾਰ।
ਇਹ ਤਾਂ ਬਾਈ ਜਿੰਨੇ ਦਾ ਬੰਦਾ ਨਵਾਂ ਨਿਕਲ ਉਹਨੇ ਤਾਂ ਬਾਈ ਨੇ।
ਮੈਂ ਆਪਾਂ ਕਹਿੰਦੇ ਹੁੰਦੇ ਆਹ ਦੇਖੋ ਮਾਰਕ, ਆਹ ਦੇਖੋ ਯਾਰ, ਕੱਲਾ ਕੱਲਾ ਮਾਰਕ ਇਹਦੇ ਉੱਪਰ ਵੀ ਉਵੇਂ ਲਾਤਾ, ਨਵੀਂ ਬਣ ਗਿਆ ਜਮਾ।
ਟਾਇਰਾਂ ਦਾ ਅਸੀਂ ਪੁੱਛਿਆ ਸੀਗਾ ਜੀ, ਟਾਇਰਾਂ ਦਾ ਬਹੁਤਿਆਂ ਨੇ ਕਿਹਾ ਸੀਗਾ ਵੀ ਵੱਡੇ ਏਡੇ ਟਾਇਰ ਨਹੀਂ ਚੱਲਣੇ ਜੇ ਨਹੀਂ ਉਹ ਨਹੀਂ। ਸਾਡੇ ਜਗਰਾਉਂ 'ਚ ਜੀ ਉੱਥੇ ਹੈਗਾ ਵਾ ਗੁਲਸ਼ਨ ਵਾਲੇ।
ਅੱਛਾ।
ਉਹਨਾਂ ਨੇ ਸਾਨੂੰ ਬਹੁਤ ਵਧੀਆ ਚੀਜ਼ ਕਰਕੇ ਦਿੱਤੀ ਜੀ ਬਹੁਤ। ਉੱਥੇ ਸਾਨੂੰ 2 ਘੰਟੇ ਲੱਗ ਗਏ, 3। ਤੇ ਅਸੀਂ ਤਾਂ ਕਈ ਮੇਰੇ ਹਿਸਾਬ ਨਾਲ ਤਿੰਨ ਚਾਰ ਵਾਰੀ ਟਾਇਰ ਲਾਹ ਲਾਹ ਕੇ ਪਾ ਪਾ ਕੇ ਦੇਖਿਆ ਤੇ ਆਖਰ ਨੂੰ ਆਹ ਫਿੱਟ ਆਏ ਸਾਡੇ। ਫੇਰ ਵੀ ਉਹ ਬਾਈ ਨੇ ਆਪਦੀ ਤਸੱਲੀ ਕਰਕੇ ਕਿਹਾ ਬਈ ਇਹ ਹੁਣ ਫਿਟਿੰਗ ਆ, ਬਈ ਫੇਰ ਮੈਂ ਤੋਰਨਾ।
ਘੈਂਟ ਵੀ ਆ ਪੂਰਾ।
ਹਾਂਜੀ।
ਹਨਾ?
ਫੇਰ ਮੈਂ ਤੋਰਨਾ ਜੀ।
ਸਹੀ ਗੱਲ ਆ ਬਾਈ।
ਸਾਰੀਆਂ ਚੀਜ਼ਾਂ ਹੀ, ਹਾਲੈਂਡ ਵਾਲੀ ਸੀਟ ਲਾਈ ਆ ਜੀ।
ਆਰਮ ਰੈਸਟ ਵਾ, ਹੈਂ?
ਬਿਲਕੁਲ ਜੀ।
ਵੱਡੇ ਲਾਤੇ ਹਾਰਨ, ਘੋੜਾ ਬੰਪਰ ਲਾ ਦਿੱਤਾ ਆ, 99 ਮਾਡਲ ਸਕਾਟ ਬਿਲਕੁਲ ਨਵਾਂ ਬਣਾ ਦਿੱਤਾ। ਮਿੱਤਰੋ, ਨਵਾਂ ਬਣਾਇਆ ਕਿਹਨੇ ਹੈ, ਤੁਹਾਨੂੰ ਇਹ ਵੀ ਦੱਸਾਂਗੇ। ਪਹਿਲਾਂ ਨਾ ਚਾਰੇ ਪਾਸੇ ਧਰਮੇ ਟਰੈਕਟਰ ਤੇ ਗੇੜਾ ਦੇ ਕੇ ਆ। ਅੱਜ ਕੱਲ ਆਉਣ ਵਾਲੇ 26 ਮਾਡਲ ਨੂੰ ਮਾਤ ਪਾਉਂਦਾ ਟਰੈਕਟਰ। ਕੱਲਾ ਕੱਲਾ ਫੀਚਰ ਦੱਸ ਦਾਂਗੇ, ਕੱਲੀ ਕੱਲੀ ਗੱਲਬਾਤ ਦੱਸਾਂਗੇ ਟਰੈਕਟਰ ਦੀ ਵੀ ਕਿੰਨਾ ਕੁ ਖਰਚਾ ਆ ਗਿਆ, ਕਿਹੜੇ ਸੱਜਣ ਨੇ ਤਿਆਰ ਕੀਤਾ, ਕਿਹੜਿਆਂ ਨੇ ਕਰਵਾਇਆ, ਇਹਨੇ ਜਾਣਾ ਕਿੱਥੇ ਹੈ, ਕਿੰਨੇ ਟਾਈਮ ਇਹਦੇ ਉੱਪਰ ਤਿਆਰ ਹੋਣ ਤੇ ਲੱਗ ਗਿਆ ਇਹਨੂੰ। ਸਾਰੇ ਸੱਜਣਾਂ ਦਾ ਧੰਨਵਾਦ ਕਰਦਾ ਜਿਹੜੇ ਵੀ ਵੀਡੀਓ ਵੇਖਦੇ ਆ ਬਾਈ, ਕਿਉਂਕਿ ਕਿਸਾਨਾਂ ਦੇ ਨਾ ਦਿਲ ਦੇ ਵਿੱਚ ਇੱਕ ਤਾਂਘ ਹੁੰਦੀ ਹੈ ਤਿਉਹਾਰਾਂ ਤੇ। ਕੋਈ ਸੱਜਣ ਕਹਿੰਦਾ ਹੁੰਦਾ ਮੈਂ ਨਵਾਂ ਟਰੈਕਟਰ ਲਵਾਂ, ਕੋਈ ਭਰਾ ਕਹਿੰਦਾ ਹੁੰਦਾ ਮੈਂ ਨਵਾਂ ਬੁਲਟ ਲਵਾਂ। ਪਰ ਜਿਹੜਾ ਟਰੈਕਟਰ ਆ ਤਿਆਰ ਹੋਇਆ ਨਾ, ਇਹ ਕਿਸਾਨ ਭਰਾਵਾਂ ਦੇ ਵੀ ਦਿਲ ਦੇ ਵਿੱਚ ਕਾਫੀ ਹਾਵ ਭਾਵ ਸੀ ਵੀ ਅਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਣੇ ਟਰੈਕਟਰ ਨੂੰ ਮੋਡੀਫਿਕੇਸ਼ਨ ਕਰਵਾਈਏ। ਇਹ ਮੋਡੀਫਿਕੇਸ਼ਨ ਹੋਇਆ ਕਿੱਥੋਂ ਹੈ, ਪਹਿਲਾਂ ਉਹ ਸੱਜਣ ਨਾਲ ਮਿਲਾਉਣੇ ਆ, ਉਹ ਤੋਂ ਬਾਅਦ ਕਿਹੜੇ ਸੱਜਣਾਂ ਨੇ ਕਰਵਾਇਆ, ਫਿਰ ਉਹਨਾਂ ਦੇ ਨਾਲ ਮਿਲਾਵਾਂਗੇ। ਤੇ ਜਿਹੜੇ ਸੱਜਣਾਂ ਨੇ ਰੀਝਾਂ ਨਾਲ ਤਿਆਰ ਕੀਤਾ, ਉਹ ਸਾਡੇ ਸਾਹਮਣੇ ਖੜੇ ਨੇ ਬਾਈ ਚਮਕੌਰ ਸਿੰਘ ਜੀ ਮਿੰਟੂ। ਬਾਈ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਰ? ਪਹਿਲਾਂ ਤਾਂ ਮੈਨੂੰ ਇਹ ਦੱਸਿਓ, ਇਹ ਟਰੈਕਟਰ ਤੇ ਕਿੰਨਾ ਸਮਾਂ ਲੱਗ ਗਿਆ?
ਇਹ ਤੇ ਮੰਨ ਲਓ 2.5 ਕੁ ਮਹੀਨੇ ਲੱਗ ਗਏ ਜੀ।
2.5 ਮਹੀਨੇ ਸਮਾਂ ਲੱਗ ਗਿਆ।
ਕਿਹਾ ਤਾਂ ਬਾਈਆਂ 2 ਕੁ ਮਹੀਨੇ ਸੀਗੇ ਜੀ, ਫਿਰ ਟਰੈਕਟਰ ਸਾਡੇ ਕੋਲ ਹੋਰ ਆ ਗਏ ਸੀ, ਥੋੜਾ ਲੇਟ ਕਰਨਾ ਪੈ ਗਿਆ ਜੀ।
ਅੱਛਾ, 2.5 ਮਹੀਨੇ ਚਲੋ, 2.5 ਮਹੀਨੇ, ਜਿਵੇਂ ਕਹਿੰਦੇ ਹੁੰਦੇ ਵੀ ਸਹਿਜ ਪੱਕੇ ਸੋ ਮੀਠਾ ਹੋਏ।
2.5 ਮਹੀਨੇ ਲੱਗ ਗਏ ਜੀ ਪੂਰੇ। ਹਾਂਜੀ।
ਜੇ ਟਾਈਮ ਲੱਗਿਆ ਤਾਂ ਬਣੀ ਵੀ ਗੱਲ ਹੈ।
ਬਣੀ ਵੀ ਗੱਲ ਹੈ ਜੀ। ਬਾਈ ਕੋਲੇ ਖੜੇ ਆਪਾਂ ਦੱਸੀ ਜਾਂਦੇ ਹਾਂ ਵੀ ਦੱਸੋ ਕੀ ਕਰਨਾ ਜੀ, ਕਰਕੇ ਤੋਰਾਂਗੇ ਜੀ, ਕੱਚਾ ਨਹੀਂ ਤੋਰਦੇ।
ਠੀਕ ਹੈ। ਤੇ ਕਰਵਾਇਆ ਇਧਰਲੇ ਸੱਜਣਾਂ ਨੇ ਹੈ। ਤੇ ਬਾਈ ਕੀ ਹਾਲ ਨੇ ਜੀ? ਤੁਹਾਡਾ ਕੀ ਨਾਮ ਵੀਰੇ?
ਮੇਰਾ ਨਾਮ ਗੁਰਪ੍ਰੀਤ ਆ ਜੀ।
ਗੁਰਪ੍ਰੀਤ ਸਿੰਘ। ਗੁਰਪ੍ਰੀਤ, ਤੁਹਾਡਾ ਪਿੰਡ ਕਿਹੜਾ ਵੀਰੇ?
ਪਿੰਡ ਜੀ ਸਾਡਾ ਮਾਣੂਕੇ ਆ।
ਮਾਣੂਕੇ।
ਹਾਂਜੀ, ਗਿੱਲ ਮਾਣੂਕੇ।
ਗਿੱਲ ਮਾਣੂ ਕਿਹੜਾ ਮੁੰਡਾ ਗਾਉਂਦਾ ਹੈ?
ਹਾਂਜੀ, ਇੱਧਰ ਗਿੱਲ ਉਹ ਹੋਰ ਉਹੀ, ਹਾਂਜੀ, ਉਹੀ ਆ ਗਿੱਲ ਮਾਣੂਕੇ ਵਾਲਾ। ਹਾਂਜੀ।
ਜਿਹੜਾ ਕਹਿੰਦਾ ਹੁੰਦਾ ਪਰਚੇ ਦਾ ਕੀ ਮਸਲਾ,
ਹਾਂਜੀ, ਹਾਂਜੀ, ਹਾਂਜੀ।
ਹਨਾ? ਉਹ ਵੀ ਟਰੈਕਟਰਾਂ ਦਾ ਕਾਫੀ ਸ਼ੌਂਕੀ ਆ, ਹਨਾ?
ਹਾਂਜੀ, ਉਹ ਵੀ ਆ ਜੀ ਵੀਰਾ।
ਤੇ ਸ਼ੌਂਕੀ ਮੈਂ ਕਹਿਣਾ ਤੁਹਾਡਾ ਸਾਰਾ ਪਿੰਡ ਹੀ ਹੋਣਾ।
ਬਿਲਕੁਲ ਜੀ। ਇੱਕ ਸਾਡਾ ਵੀਰਾ ਜੀ ਬਾਹਰ, ਹਰਮਨ ਆ ਜੀ ਨਾਮ ਵੀਰੇ ਦਾ, ਜਰਮਨ ਚ।
ਹਾਂ।
ਇਹ ਉਹ ਵੀਰੇ ਨੇ ਰੀਝ ਲਾ ਕੇ ਜੀ ਪੂਰਾ ਤਿਆਰ ਕਰਵਾਇਆ ਟਰੈਕਟਰ।
ਜਿਹਦੇ ਨਾਲ ਪਹਿਲਾਂ ਵੀਡੀਓ ਕਾਲ ਤੇ ਗੱਲ
ਹਾਂਜੀ, ਹਾਂਜੀ, ਜਿਹਨੇ ਨਾਲ ਵੀਰੇ ਨਾਲ ਤੁਹਾਡੀ ਗੱਲ ਹੋਈ ਆ, ਉਹ ਵੀਰੇ ਨੇ ਤਿਆਰ ਕਰਵਾਇਆ ਜੀ।
ਅੱਛਾ, 99 ਮਾਡਲ ਆ ਬਈ ਹੈ?
ਬਿਲਕੁਲ ਜੀ।
ਤੇ ਉਦੋਂ ਮਤਲਬ ਬਹੁਤ ਸਸਤਾ ਹੋਣਾ ਟਰੈਕਟਰ, ਕਿੰਨੇ ਕੁ ਦਾ ਲੈਤਾ ਸੀ ਉਦੋਂ, ਪਤਾ ਕੁਛ?
ਟਰੈਕਟਰ ਜੀ ਹੁਣ ਉਹਦਾ ਤਾਂ ਕੋਈ ਆਈਡੀਆ ਨਹੀਂ ਜੀ, ਪਹਿਲਾਂ ਲਿਆ ਸੀਗਾ, ਦਾਦਿਆਂ ਨੇ ਲਿਆ ਸੀਗਾ ਜੀ।
ਅੱਛਾ।
ਹਾਂਜੀ, ਉਦੋਂ ਦਾ ਹੀ ਆ ਜੀ ਟਰੈਕਟਰ।
ਵੱਡੀ ਗੱਲ ਹੁੰਦੀ ਆ ਬਾਈ। ਇੱਕ ਹੋਰ ਦੱਸਿਓ ਮੈਨੂੰ।
ਹਾਂਜੀ।
ਬਾਹਲੇ ਭਰਾ ਤਾਂ ਐ ਸੋਚ ਲੈਂਦੇ, ਅਗਲਾ ਕਹਿੰਦਾ ਯਾਰ ਟਰੈਕਟਰ ਹੋ ਗਿਆ ਪੁਰਾਣਾ, ਇਹਨੂੰ ਆਪਾਂ ਵੇਚ ਕੇ ਨਵਾਂ ਲਿਆਈਏ।
ਤੁਹਾਡਾ ਦਿਲ ਕਿਉਂ ਨਹੀਂ ਕੀਤਾ ਬਾਈ?
ਨਹੀਂ ਨਹੀਂ ਜੀ, ਇਹ ਘਰੇ ਖੜਾ ਸੀਗਾ ਜੀ। ਹੁਣ ਘਰੋਂ ਚੀਜ਼ ਜਿਹੜੀ ਪੁਰਾਣੀ ਆ, ਜਿਹਦੇ ਨਾਲ ਪਿਆਰ ਹੋ ਗਿਆ ਜੀ, ਉਹ ਨਹੀਂ ਵੇਚੀ ਜਾਂਦੀ। ਬਾਕੀ ਇਹ ਕਰਮਾਂ ਵਾਲਾ ਜੀ, ਇਹਨੇ ਅੱਜ ਤੱਕ ਵਾਧਾ ਹੀ ਕੀਤਾ, ਘਾਟਾ ਨਹੀਂ ਕੀਤਾ।
ਜਦੋਂ ਲਿਆ ਤੁਹਾਡੇ ਲਈ ਉਦੋਂ ਕਿੰਨੀ ਕੁ ਜ਼ਮੀਨ ਸੀ?
ਉਦੋਂ ਤਾਂ ਬਹੁਤ ਥੋੜੀ ਸੀਗੀ ਜੀ। ਹੁਣ ਵੀਰਾ ਵੀ ਬਾਹਰ ਗਿਆ ਵਾ। ਵੀਰਾ ਵੀ ਇਹਦੀ ਬਦੌਲਤ ਹੀ ਗਿਆ ਜੀ ਬਾਹਰ।
ਹਾਏ ਹਾਏ।
ਸਾਰੀਆਂ ਚੀਜ਼ਾਂ ਹੀ ਇਹ ਤੋਂ ਬਣੀਆਂ ਜੀ।
ਮਤਲਬ ਇਹਨੇ ਭਾਗਾਂ ਵਾਲੇ ਨੇ ਪੈਰ ਪਾਇਆ ਘਰੇ।
ਬਿਲਕੁਲ ਜੀ।
ਫੇਰ ਵਾਧਾ ਹੋਣਾ ਸ਼ੁਰੂ ਹੋਇਆ।
ਹਾਂਜੀ, ਫੇਰ ਅਸੀਂ ਥੱਲੇ ਨੂੰ ਨਹੀਂ ਕਦੇ ਵੀ ਦੇਖਿਆ ਜੀ।
ਮਿੱਤਰੋ, ਇਹ ਐਂ ਗੱਲਾਂ ਬਾਤਾਂ ਹੁੰਦੀਆਂ ਨੇ।
ਹਾਂਜੀ।
ਤੇ ਬਾਈ 99 ਮਾਡਲ ਹੈ?
ਬਿਲਕੁਲ ਜੀ।
ਤੇ ਜਿੱਦੇ ਆਇਆ ਉਦੇ ਤਾਂ ਵਿਚਾਰੇ ਦੀ ਕੁਝ ਹੋਰ ਗੱਲਬਾਤ ਹੋਣੀ ਹੈ, ਜਿੱਦੇ ਨਵਾਂ ਵੀ ਆਇਆ ਹੋਊ ਮੇਰੇ ਹਿਸਾਬ ਨਾਲ
ਸਹੀ ਹੈ ਜੀ, ਉਹਦੇ ਵੀ ਇਹੋ ਜਿਹਾ ਮੇਰੇ ਹਿਸਾਬ ਨਾਲ ਨਹੀਂ ਹੋਣਾ ਜੀ। ਹੁਣ ਅਸੀਂ ਤਾਂ ਨਹੀਂ ਦੇਖਿਆ ਸੀਗਾ ਜੀ।
ਉਦੋਂ ਘੋੜੇ ਬੰਪਰ ਲਵਾਉਂਦਾ ਕਿਹੜਾ ਸੀ?
ਬਿਲਕੁਲ ਜੀ, ਉਦੋਂ ਆ ਚੀਜ਼ਾਂ ਕਿੱਥੇ ਸੀਗੀਆਂ ਜੀ।
ਪਹਿਲਾਂ ਤਾਂ ਬੰਪਰ ਦਿਖਾ ਕਿੰਨਾ ਮੋਟਾ ਲਵਾਇਆ ਹੈ।
ਬੰਪਰ, ਲਾਈਟਾਂ ਜੀ, ਸਾਰੀਆਂ ਚੀਜ਼ਾਂ।
ਲਾਈਟਾਂ ਦਿਖਾ ਫਿਰ, ਉਹ ਤੋਂ ਬੜੇ ਹਾਰਨ ਮੂਹਰੇ ਗਿੱਲ ਵੀ ਲਿਖਿਆ ਨਾ ਹੈ। ਤੇ ਬਾਈ ਆ ਦੇ ਆ ਕਰਵਾਈ ਚੈੱਕ।
ਗ੍ਰਿਲ ਹੈ ਜਿਹੜੀ, ਇਹ ਵੀ ਦੇਖੋ ਜੀ, ਸਟੀਲ ਦੀ ਹੈ ਪਿਓਰ।
ਅੱਛਾ, ਸਟੀਲ ਦੀ ਹੈ ਜੀ ਇਹ?
ਹਾਂਜੀ ਹਾਂਜੀ।
ਓਕੇ, ਤੇ ਵੱਡੇ ਟਾਇਰ ਪਵਾਤੇ ਬਾਈ ਹੈ?
ਬਿਲਕੁਲ ਜੀ, ਟਾਇਰ ਵੱਡੇ ਪਾ ਦੇ। ਟਾਇਰ ਤਾਂ ਜੀ ਮੇਰੇ ਹਿਸਾਬ ਨਾਲ ਇਹਨੂੰ ਆਉਂਦੇ ਹੀ ਨਹੀਂ ਇੰਨੇ ਕਿਸੇ ਜੀ।
ਅੱਛਾ, ਸਪੈਸ਼ਲ ਕਰਵਾਏ ਨੇ ਇਹ?
ਹਾਂਜੀ, ਪ੍ਰੈਸ਼ਰ ਕਰਵਾਇਆ ਹੋਇਆ ਜੀ।
ਪ੍ਰੈਸ਼ਰ ਕਰਵਾਇਆ।
ਹਾਂਜੀ।
ਧਰਮੇ ਪਾਵਰ ਕਰਵਾਇਆ
ਸਾਰਾ ਕੁਝ ਕਰਵਾਇਆ ਜੀ।
ਉਹ ਤੋਂ ਬਾਅਦ ਕੱਲਾ ਪਾਵਰ ਨਹੀਂ ਕਰਵਾਇਆ ਤੇ ਪਲੇਟਫਾਰਮ ਵੀ ਲਵਾਇਆ।
ਪਲੇਟਫਾਰਮ ਵੀ ਲੱਗਾ ਜੀ।
ਦੇਖਿਓ।
ਪਲੇਟਫਾਰਮ ਹੋ ਗਿਆ ਜੀ, ਰੇਸ ਹੋ ਗਈ ਹੱਥ ਵਾਲੀ।
ਆਹ ਹੱਥ ਵਾਲੀ ਰੇਸ ਆ ਬਾਈ ਹੈ?
ਹਾਂਜੀ ਹਾਂਜੀ ਹਾਂਜੀ, ਹੱਥ ਵਾਲੀ, ਪੈਰ ਵਾਲੀ, ਸਾਰੇ ਖਤਮ ਕੀਤਾ ਹੋਇਆ ਜੀ ਸਾਰਾ ਕੁਝ।
ਅੱਛਾ, ਵੱਡਾ ਪਲੇਟਫਾਰਮ ਯਾਰ, ਕੱਲੇ ਕੱਲੇ ਦਾ ਮੈਂ ਸਕਾਟ ਦਾ ਮਾਰਕਾ ਲਵਾਤਾ ਬਾਈ ਉਹਨਾਂ ਨੇ।
ਬਾਕੀ ਉੱਚਾ ਵੀ ਦੇਖ ਲਓ ਜੀ ਕਿੰਨਾ ਟਾਇਰਾਂ ਦੇ ਨਾਲ, ਤੁਹਾਨੂੰ ਆਪੇ ਹੀ ਪਤਾ ਲੱਗੀ ਜਾਂਦਾ ਹੋਊਗਾ ਜੀ ਖੜਿਆਂ ਨੇ।
ਬਈ ਗੱਲ ਤੇ ਇਹ ਹੈ ਨਾ ਯਾਰ, ਹੁਣ ਜਿੱਥੋਂ ਦੀ ਲੰਘੂਗਾ ਨਾ, ਧੌਣ ਘੁਮਾ ਕੇ ਲੋਕਾਂ ਨੇ ਵੇਖਣਾ ਵੀ ਯਾਰ ਇਹ ਨਵਾਂ ਕੰਪਨੀ ਨੇ ਕਿਹੜੀ ਨੇ ਲਾਂਚ ਕਰਤਾ।
ਬਿਲਕੁਲ ਜੀ।
ਹਨਾ?
ਇਹ ਚੀਜ਼ ਤਾਂ ਹੈਗੀ ਆ ਜੀ, ਇੰਨਾ ਵਧੀਆ ਤਾਂ ਬਣ ਗਿਆ ਟਰੈਕਟਰ, ਹੁਣ ਤੁਸੀਂ ਆਪ ਦੇਖੋ ਜੀ।
ਮੈਨੂੰ ਇੱਕ ਗੱਲ ਹੋਰ ਦੱਸਿਓ ਬਾਈ, ਚਲੋ ਬਹੁਤ ਘੈਂਟ ਬਾਈ ਨੇ ਬਣਾਇਆ, ਬਾਈ ਵੀ ਆਪਣੇ ਸਾਹਮਣੇ ਹੀ ਖੜਾ।
ਹਾਂਜੀ ਹਾਂਜੀ।
ਉਦਾਂ ਸੱਚੀ ਵਧੀਆ ਲੱਗਿਆ? ਉਹੀ ਨਾ ਕਿਹੋ, ਜੇ ਕੋਈ ਗੱਲ 19 21 ਲੱਗੀ ਤਾਂ ਕਹਿ ਦਿਓ।
ਤੁਸੀਂ ਨਾ ਜੀ ਵੀਡੀਓ ਪਾ ਕੇ ਆਪ ਦੇਖ ਲਓ, ਆਪ ਹੀ ਤੁਹਾਨੂੰ ਪਤਾ ਲੱਗ ਜਾਣਾ ਸਾਰੀ ਚੀਜ਼ ਦਾ। ਜੇ ਚੀਜ਼ ਵਧੀਆ ਲੱਗਦੀ ਤਾਂ ਹੀ ਉਹ ਕਹਿੰਦੇ ਆ ਜੀ ਵਧੀਆ ਲੱਗਦਾ।
ਹਾਂ, ਮੈਂ ਕਿਹਾ ਨਹੀਂ, ਕਈ ਵਾਰ ਬਾਈ ਦੀ ਝੇਪ ਨਾ ਮੰਨੀ ਜਾਂਦੇ ਹੋ।
ਨਾ ਨਾ ਜੀ, ਕਿਉਂ ਨਹੀਂ, ਹੁਣ ਤੁਸੀਂ ਆਪ ਦੇਖ ਲਓ ਜੀ।
ਹਾਂ।
ਮੈਂ ਜੇ ਸਹੀ ਹੈ ਤਾਂ ਬਈ ਸਹੀ ਕਹਿੰਦੇ।
ਸਹੀ ਆ ਤਾਂ ਸਹੀ ਕਿਉਂ?
ਹਾਂਜੀ।
ਆਨਲਾਈਨ ਕੰਮ ਨਹੀਂ ਨਹੀਂ।
ਪੇਂਟ ਤਾਂ ਸਾਡੇ ਵੀ ਕਰਦੇ ਆ ਜੀ, ਪੇਂਟ ਦੀ ਕੁਆਲਿਟੀ ਅਸੀਂ ਮੰਨਣ ਵਾਲੀ ਆ।
ਤਿਆਰ ਤਾਂ ਤੁਸੀਂ ਹੋਰ ਵੀ ਪਤਾ ਕੀਤਾ ਸੀ ਕਿਤੇ?
ਹਾਂਜੀ, ਕੀਤਾ ਜੀ ਪਹਿਲਾਂ ਪਤਾ ਜੀ।
ਮਤਲਬ ਜਚਿਆ ਨਹੀਂ ਕੰਮ ਕਿਤੇ ਵੀ?
ਨਹੀਂ, ਜਚਿਆ ਨਹੀਂ ਜੀ, ਤਾਈਓ ਇੱਧਰ ਆਏ।
ਇੱਕ ਸਾਡੇ ਵੀਰੇ ਨੇ ਜੀ ਕਹਿਤਾ, ਉਹ ਕਹਿੰਦਾ ਵੀ ਜੇ ਰੰਗ ਕਰਾਉਣਾ ਤਾਂ ਬਾਈ ਜਵੰਦੇ ਤੋਂ ਹੀ ਕਰਾਉਣਾ, ਨਹੀਂ ਹੋਰ ਤੋਂ ਕਰਵਾਉਣਾ ਨਹੀਂਗਾ ਜੀ। ਇਹ ਤਾਂ ਪਹਿਲਾਂ ਖੜਾਤਾ ਸੀਗਾ ਜੀ।
ਬਾਈ ਨੇ ਵੀ ਤੇਲ ਮੈਨੂੰ ਲੱਗਦਾ ਕੋਈ 10,000 ਦਾ ਤੇਲ ਫੂਕਦਾ।
ਜਿੰਨੇ ਮੇਰੇ ਗੇੜੇ ਇੱਥੇ ਲੱਗੇ ਆ ਜੀ।
ਅੱਛਾ ਜੀ।
ਬਾਈ ਚਾਹੇ ਰੋਜ਼ ਆਈ ਚੱਲ, ਠੀਕ ਆ।
ਹਾਂ।
ਨਿੱਕੀ ਨਿੱਕੀ ਚੀਜ਼ ਜੀ, ਨਿੱਕੀ ਨਿੱਕੀ ਚੀਜ਼। ਹੁਣ ਤੁਸੀਂ ਇਹਦੇ ਮੀਟਰ ਤੱਕ ਦਾ ਅਸੀਂ ਲਵਾਇਆ, ਉਹ ਵੀ ਸਾਡਾ ਬਹੁਤ ਟੱਕਰਾਂ ਨਾਲ ਲੱਗਿਆ ਇੱਥੇ।
ਅੱਛਾ।
ਹਾਂਜੀ, ਬਹੁਤ ਔਖਾ ਕੰਮ ਲੱਗਿਆ।
ਇੱਕ ਗੱਲ ਤਾਂ ਹੈ, ਹਾਂ।
ਖਿੱਚ ਗਿਆ ਤਾਂ ਗਿਆ ਜੀ।
ਹਾਂਜੀ।
ਬਿਲਕੁਲ। ਇੱਕ ਨਾ ਬਾਈ, ਮੈਂ ਆਉਣ ਸਾਰੀ ਚੀਜ਼ ਨੋਟ ਕੀਤੀ, ਮੈਂ ਬਾਈ ਨੂੰ ਵੀ ਕਿਹਾ, ਮੈਂ ਕਿਹਾ ਬਾਈ ਹੋ ਸਕਦਾ ਸੋਹ ਤੇ ਕੋਈ ਕਮੀ ਰਹਿ ਗਈ ਹੋਵੇ ਰਿਮਾਂ ਤੇ, ਮੈਂ ਕਿਹਾ ਉਦੋਂ ਵੀ ਵੱਧ ਵੱਟ ਕੱਢੇ ਪਏ ਆ, ਹਨਾ? ਕਦੇ 19 21 ਯਾਰ, ਬੜੀ ਰੀਝਾਂ ਨਾਲ ਤਿਆਰ ਕੀਤਾ ਹੋਇਆ।
ਨਹੀਂ, ਕਮੀ ਕਿਤੇ ਨਹੀਂ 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 ਜੀ, ਇਹ ਚੀਜ਼ ਮੰਨਣ
ਆ ਨੇੜੇ ਹੋ ਕੇ ਦਿਖਾ ਯਾਰ।
ਕੁਆਲਿਟੀ ਤੁਸੀਂ ਸਾਰੇ ਘੁਮਾ ਕੇ
ਸਫਾਈ ਚੈੱਕ ਕਰੋ ਯਾਰ, ਮੇਨ ਬਾਹਲਾ ਸਫਾਈ ਦਾ ਵੱਡਾ ਮੁੱਲ ਹੁੰਦਾ ਬਾਈ, ਹਨਾ? ਲੈ ਧਰਮੇ ਦੇਖੋ, ਤੇ ਆਹ ਦੇ ਹੱਚ ਆ ਵੀ ਲਵਾਏ ਨੇ ਬਾਈ ਹੋਰਾਂ ਨੇ ਯਾਰ।
ਇਹ ਤਾਂ ਬਾਈ ਜਿੰਨੇ ਦਾ ਬੰਦਾ ਨਵਾਂ ਨਿਕਲ, ਓਨੇ ਤਾਂ ਬਾਈਆਂ ਨੇ ਇਹੀ ਲਵਾ ਦੇਣਾ ਜੀ ਅੱਜ।
ਅੱਛਾ, ਜਿੰਨੇ ਦਾ ਨਵਾਂ ਨਿਕਲਿਆ ਉਦੋਂ।
ਹਾਂਜੀ ਹਾਂ, ਕੋਈ ਸ਼ੱਕ ਨਹੀਂ ਜੀ।
ਲੈ ਬਾਈ ਓਏ। ਧਰਮੇ ਆਪਾਂ ਕਹਿੰਦੇ ਹੁੰਦੇ ਆਹ ਦੇਖੋ ਮਾਰਕਾ, ਆਹ ਦੇਖੋ ਯਾਰ, ਕੱਲਾ ਕੱਲਾ ਮਾਰਕਾ ਇਹਦੇ ਉੱਪਰ ਵੀ ਉਵੇਂ ਲਾਤਾ, ਨਵਾਂ ਹੀ ਬਣ ਗਿਆ ਜਮਾ, ਹਨਾ? ਤੇ ਛਤਰੀ ਵਗੈਰਾ ਸਪੈਸ਼ਲ ਐਡੀਸ਼ਨ ਬਣਾਤਾ ਬਈ, ਹੈ?
ਬਿਲਕੁਲ ਜੀ, ਮਾਊਸ ਲਾਈਟਾਂ ਲਾਈਆਂ ਹੋਈਆਂ ਉੱਪਰ।
ਧਰਮਿਆ ਦਿਖਾਈ ਬਈ, ਆ ਦੇਖੋ।
ਮਟੈਲਿਕ ਪੇਂਟ ਹੈ ਜੀ, ਜਿਹੜਾ ਆਪਾਂ ਕਹਿੰਦੇ ਸਵਿਫਟ ਕਾਰ ਤੇ ਆਉਂਦਾ ਨਾ ਜੀ।
ਬਿਲਕੁਲ ਬਿਲਕੁਲ, ਗੱਡੀਆਂ ਵਾਲਾ, ਸਹੀ ਗੱਲ ਆ।
ਸਤਾਰਿਆਂ ਵਾਲਾ ਜੀ।
ਤੇ ਇੱਕ ਤਾਂ ਬਈ ਇਹਨੂੰ ਪਾਵਰ ਕਰਵਾਤਾ ਹੈ।
ਹਾਂਜੀ, ਪਾਵਰ ਕਰਵਾਤਾ।
ਪਲੇਟਫਾਰਮ ਹੋ ਗਿਆ ਜੀ।
ਟਾਇਰ ਜੀ।
ਅਲਟਰਨੇਟਰ ਦੇ ਵੀ ਕਵਰ ਹੋ ਗਿਆ, ਟਾਇਰ ਹੋ ਗਿਆ ਜੀ। ਕੋਈ
ਆਹ ਦੇ ਅਲਟਰਨੇਟਰ ਵੀ ਢਕਿਆ ਲੈ ਵੀ ਪਾਣੀ ਪੂਣੀ ਨਾ ਪਵੇ ਯਾਰ, ਹਨਾ?
ਕੋਈ ਚੀਜ਼ ਨਹੀਂ ਛੱਡੀ ਜੀ। ਬਾਕੀ ਬਾਈਕ ਤੋਂ ਦਿਖਾ ਬਾਈ।
ਟਾਇਰਾਂ ਦਾ ਅਸੀਂ ਪੁੱਛਿਆ ਸੀਗਾ ਜੀ, ਟਾਇਰਾਂ ਦਾ ਬਹੁਤਿਆਂ ਨੇ ਕਿਹਾ ਸੀਗਾ ਵੀ ਵੱਡੇ ਏਡੇ ਟਾਇਰ ਨਹੀਂ ਚੱਲਣੇ ਜੀ, ਇਹ ਨਹੀਂ ਨਹੀਂ। ਸਾਡੇ ਜਗਰਾਉਂ 'ਚ ਜੀ ਉੱਥੇ ਹੈਗਾ ਵਾ ਗੁਲਸ਼ਨ ਵਾਲੇ।
ਅੱਛਾ।
ਉਹਨਾਂ ਨੇ ਸਾਨੂੰ ਬਹੁਤ ਵਧੀਆ ਚੀਜ਼ ਕਰਕੇ ਦਿੱਤੀ ਜੀ ਬਹੁਤ। ਉੱਥੇ ਸਾਨੂੰ 2 ਘੰਟੇ ਲੱਗ ਗਏ ਤਿੰਨ। ਤੇ ਅਸੀਂ ਤਾਂ ਕਈ ਮੇਰੇ ਹਿਸਾਬ ਨਾਲ ਤਿੰਨ ਚਾਰ ਵਾਰੀ ਟਾਇਰ ਲਾਹ ਲਾ ਕੇ ਪਾ ਪਾ ਕੇ ਦੇਖਿਆ ਤੇ ਆਖਰ ਨੂੰ ਆਹ ਫਿੱਟ ਆਏ ਸਾਡੇ। ਫੇਰ ਵੀ ਉਹ ਬਾਈ ਨੇ ਆਪਦੀ ਤਸੱਲੀ ਕਰਕੇ ਕਿਹਾ ਬਈ ਇਹ ਹੁਣ ਫਿਟਿੰਗ ਆ, ਬਈ ਫੇਰ ਮੈਂ ਤੋਰਨਾ।
ਹੁਣ ਘੈਂਟ ਵੀ ਆ ਪੂਰਾ।
ਹਾਂਜੀ।
ਹਨਾ?
ਫੇਰ ਮੈਂ ਤੋਰਨਾ ਜੀ।
ਸਹੀ ਗੱਲ ਆ ਬਾਈ।
ਹੁਣ ਬੈਕ ਤੋਂ ਦੇਖੋ ਜੀ, ਜਿਵੇਂ ਨਵੇਂ ਦੇ ਸਾਰੇ ਫੰਕਸ਼ਨ ਹੁੰਦੇ ਉਹ ਚੀਜ਼
ਸਾਰੀ ਟੋਟਲੀ ਚੀਜ਼ਾਂ ਜੀ, ਲਿੰਕਾਂ ਲੂੰਕਾਂ।
ਛੱਡੀ ਜੀ।
ਮੈਂ ਕਹਣਾ ਬਾਈ ਯਾਰ ਸਹੀ ਗੱਲ ਆ।
ਸੀਟ ਸ਼ੂਟ ਵੀ ਹਾਲੈਂਡ।
ਸਾਰੀਆਂ ਚੀਜ਼ਾਂ ਜੀ, ਹਾਲੈਂਡ ਵਾਲੀ ਸੀਟ ਲਾਈ ਆ ਜੀ।
ਆਰਮ ਰੈਸਟ ਵਾ ਹੈ।
ਬਿਲਕੁਲ ਜੀ।
ਤੇ ਹੁੱਕ ਨਵੀਂ ਲੱਗ ਗਈ, ਲਿੰਕਾਂ ਲੁੰਕਾਂ ਧਰਮੇ ਦੇਖ। ਉਹਨਾਂ ਜ਼ਿਆਦਾ ਟਰੈਕਟਰ ਨੂੰ ਉਹਦੇ ਆਪ ਨੂੰ ਵੀ ਨਹੀਂ ਚੜਿਆ ਹੋਣਾ ਜਿੱਦੇ ਏਜੰਸੀ ਚੋਂ ਨਿਕਲਿਆ, ਜਿੰਨਾ ਹੁਣ ਚੜਿਆ।
ਬਿਲਕੁਲ ਜੀ।
ਹਨਾ ਬਾਈ? ਯਾਰ ਕਮੀ ਤਾਂ ਨਹੀਂ ਬਾਈ ਜਵੰਦੇ ਨੇ ਛੱਡੀ ਕੋਈ? ਤੇ ਬਾਈ ਮੈਨੂੰ ਗੱਲ ਦੱਸਿਓ, ਤੁਹਾਨੂੰ ਉਰੇ ਪਤਾ ਕਿਵੇਂ ਲੱਗਿਆ ਸੀ ਸੱਚ ਵੀ ਅਸੀਂ ਬਰਨਾਲੇ ਜਾਈਏ?
ਨਹੀਂ ਜੀ। ਕੋਈ ਕਮੀ ਨਹੀਂ
ਮੈਨੂੰ ਇਹ ਗੱਲ ਕਰਿਓ।
ਅਸੀਂ ਨਾ ਜੀ, ਸਾਨੂੰ ਸਾਡਾ ਵੀਰਾ ਉੱਥੇ ਬਾਹਰ ਆ ਜੀ, ਜਿਹੜਾ ਮੈਂ ਤੁਹਾਨੂੰ ਦੱਸਿਆ ਹਰਮਨ, ਜਰਮਨ ਚ ਆ ਜੀ ਵੀਰਾ, ਉਹ ਵੀਡੀਓਆਂ ਦੇਖਦਾ ਰਹਿੰਦਾ ਜੀ ਬਾਈ ਦੀਆਂ।
ਜੀ।
ਉਹਨੇ ਬਾਈ ਨੇ ਸਕਾਟ ਪਹਿਲਾਂ ਵੀ ਤਿਆਰ ਕੀਤੇ ਆ। ਉਹ ਕਹਿੰਦਾ ਵੀ ਜੇ ਆਪਾਂ ਸਕਾਟ ਨੂੰ ਰੰਗ ਕਰਾਉਣਾ ਵੀ ਫਿਰ ਆਪਾਂ ਉੱਥੋਂ ਹੀ ਕਰਾਉਣਾ ਵਾ।
ਠੀਕ ਆ।
ਵੀ ਹੋਰ ਨਹੀਂ ਆਪਾਂ ਕਿਤੇ ਜਾਣਾਗਾ।
ਓਕੇ।
ਫਿਰ ਅਸੀਂ ਇੱਥੇ ਆਏ ਜੀ, ਬਾਈ ਨਾਲ ਗੱਲ ਕੀਤੀ ਮੈਂ, ਬਾਈ ਕਹਿੰਦਾ ਵੀ ਕੋਈ ਚੱਕਰ ਨਹੀਂ, ਮੈਂ ਟਰੈਕਟਰ ਤਿਆਰ ਕਰਕੇ ਦਊਂਗਾ।
ਹਾਂ।
ਵੀ ਤਿਆਰ ਵੀ ਇਹੋ ਜਿਹਾ ਕਰਕੇ ਦਊਂਗਾ ਵੀ ਜਿਹੜਾ ਪਤਾ ਲੱਗੂਗਾ।
ਬਿਲਕੁਲ।
ਤੇ ਆਹ ਦੇਖ ਲਓ ਜੀ ਹੁਣ ਤੁਹਾਡੇ ਸਾਹਮਣੇ ਆ।
11ਵਾਂ ਟਰੈਕਟਰ ਹੈ ਜੀ ਆਪਣਾ ਇਹ।
ਅੱਛਾ, ਸਕਾਟ ਆਪਣਾ 11ਵਾਂ ਟਰੈਕਟਰ ਹੈ।
ਇੱਕ ਕਰਤਾ ਫਿਰ ਦੋ ਕਰਤੇ ਜੀ, ਆਪਣਾ 11ਵਾਂ ਜੀ ਇਹ।
ਠੀਕ ਆ।
ਇੱਕ 27 ਦਾ ਸਕਾਟ ਕਰਿਆ ਸੀ ਜੀ, 11ਵਾਂ ਹੈ ਜੀ।
ਓਕੇ।
ਹਾਂਜੀ।
ਉਦਾਂ ਤਾਂ ਹੁਣ ਤੱਕ ਕੋਈ ਗਿਣਤੀ ਨਹੀਂ ਹੋਣੀ ਆਪਾਂ ਕਿੰਨੇ ਕਰਤੇ।
ਕੋਈ ਗਿਣਤੀ ਨਹੀਂ, ਕੋਈ ਹੱਡੇ ਨਹੀਂ, ਇਹੀ ਰਹਿ ਗਿਆ ਸੀਗਾ ਜੀ ਬਸ, ਇਹ ਵੀ ਆਪਾਂ ਕਰਤਾ।
ਇਹ ਵੀ ਕਰਤਾ। ਨਾਟ ਗਰੇ ਬੜੇ ਕਰਤੇ ਔਰ ਫੋੜ ਬੜੇ ਬਈ ਤਿਆਰ ਹੋ ਕੇ ਗਏ ਆ।
ਬਿਲਕੁਲ ਜੀ।
ਅਰਜਨ ਬਥੇਰੇ ਤਿਆਰ ਕਰਤੇ ਹਨਾ।
ਮਹਿੰਦਰਾ ਖੜਾ ਜੀ, ਇਹ ਵੀ ਤਿਆਰ ਕਰਿਆ।
ਆਹ ਦੇ ਧਰਮ ਇਧਰਲੇ ਪਾਸੇ ਚਲਾ ਮਹਿੰਦਰਾ ਖੜਾ। ਇਹ ਕਿੱਥੇ ਭੇਜਣਾ ਆਪਣੇ ਵੀਰੇ?
ਇਹ ਹਰਿਆਣੇ ਚ ਹੈ ਜੀ। ਇਹ ਬਾਈ ਕੱਲ ਕਲੀਅਰ ਕਰ ਗਏ, ਆਪਾਂ ਕੱਲ ਨੂੰ ਚੜਾ ਦਿਆਂਗੇ ਜੀ। ਇਹ ਲੋਡ ਕਰਕੇ ਭੇਜਣਾ ਜੀ।
ਓਕੇ, ਠੀਕ ਹੈ।
ਬਾਟ ਦੂਰ ਦੀ ਹੈ ਜੀ। ਹਾਂਜੀ।
ਤਾਂ ਲੈ ਇਹ ਉਹ ਕਿੰਨਾ ਕੁ ਮਾਡਲ ਹੋਣਾ ਬਾਈ?
ਇਹ 2000 ਮਾਡਲ ਹੈ ਜੀ।
ਧਰਮ ਲੈ ਮੈਂ ਕਹਣਾ ਇਹ 26 ਮਾਡਲ ਇਹ ਬਣਾਤਾ।
ਕਹਿੰਦਾ ਕੋਈ ਇਹਨੂੰ ਵੀ ਦੋ ਹੈ ਨਹੀਂ ਜੀ। 26 ਮਾਡਲ ਹੀ ਬਣਿਆ ਪਿਆ ਜੀ।
ਤੇ ਐ ਹੁੰਦਾ ਨਾ ਬਈ, ਇੱਕ ਤਾਂ ਹੁੰਦਾ ਹੈ ਕਿਤੋਂ ਲੱਗੇ ਵੀ ਤਿਆਰ ਕਰਾਇਆ ਹੋ ਯਾਰ, ਇਹ ਤੇ ਜੱਜਮੈਂਟ ਹੀ ਵੀ ਨਹੀਂ ਬਈ ਤੂੰ ਤਾਂ ਹੁਣ ਦਿੰਦਾ।
ਜਦੋਂ ਬਾਈ ਦਿਲੋਂ ਆਪਾਂ ਚੀਜ਼ ਤਿਆਰ ਕਰਾਂਗੇ ਫਿਰ ਸਹੀ ਹੁੰਦੀ ਹੈ ਨਾ ਜੀ।
ਸਹੀ ਗੱਲ ਆ। ਮੈਂ ਨਾ ਬਈ ਇੱਕ ਕਈ ਵਾਰ ਮੈਂ ਸ਼ੇਅਰ ਬੋਲਦਾ ਹੁੰਦਾ, ਕਹਿੰਦਾ ਨਿਆਣੇ ਬੱਚੇ ਦਾ ਚੈੱਕ ਬੁਖਾਰ ਕਰੀਏ, ਥੋੜੀ ਬਹੁਤੀ ਜੇ ਸਿਰ ਨੂੰ ਭਾਫ ਹੋਵੇ, ਹੱਥ ਫੜ ਕੇ ਸਿੱਖਣਾ ਗੱਲ ਵਧੀਆ, ਵੱਧ ਵਧੀਆ ਜੇ ਕਾਪੀ ਰਾਫ ਹੋਵੇ।
ਠੀਕ ਹੈ।
ਜਿੰਨਾ ਕਰੀਏ ਸ਼ੌਂਕ ਦੇ ਨਾਲ ਕਰੀਏ ਕੰਮ ਪੂਰਾ, ਨਾ ਭਾਵੇਂ ਹਾਫ ਹੋਵੇ, ਕੁੰਭੜਵਾਲੀਆ ਮਿਹਨਤ ਨੂੰ ਬੂਰ ਪੈਂਦਾ ਜੇ ਲਗਨ ਪੂਰੀ ਤੇ ਜਿਗਰਾ ਸਾਫ ਹੋਵੇ।
ਸਹੀ ਹੈ।
ਹਨਾ?
ਸਹੀ ਹੈ ਜੀ।
ਗੱਲ ਇਹ ਹੈ ਵੀ ਦਿਨ 'ਚ ਥੋੜਾ ਕੰਮ ਕਰ ਲਓ, ਪਰ ਜਿੰਨਾ ਕੁ ਕਰੀਏ ਰੀਝਾਂ ਨਾਲ ਕਰੀਏ।
ਬਸ ਬਸ ਇਹੀ ਚੀਜ਼ ਹੈ ਜੀ।
ਹਨਾ? ਤਾਂ ਹੀ ਤੁਸੀਂ 2 ਮਹੀਨੇ ਦੇ ਥਾਂ ਤੇ 2.5 ਮਹੀਨੇ ਲਾਤੇ, ਪਰ ਗੱਲ ਤਾਂ ਬਣਾਤੀ ਨਾ।
ਹੁਣ ਜੇ ਰੀਝ ਲਾਈ ਆ ਜੀ, ਆਪਣੇ ਸਾਹਮਣੇ ਹੀ ਆ ਚੀਜ਼, ਰਿਜ਼ਲਟ ਵੀ ਸਾਹਮਣੇ ਹੀ ਆਇਆ।
ਜੇ ਤੂੰ 2 ਮਹੀਨੇ ਦਾ ਸਮਾਂ ਲੈ ਕੇ 15 ਦਿਨਾਂ 'ਚ ਕਹਿੰਦਾ ਬਈ ਤਿਆਰ ਕੀਤਾ, ਫਿਰ ਤੈਨੂੰ ਪਤਾ ਹੀ ਆ ਵੀ
ਅਸੀਂ ਜਵਾਬ ਦੇ ਦਿੰਦੇ ਆ ਜੀ। ਸਾਨੂੰ ਵਿੱਚ ਬੰਦੇ ਕਹਿ ਦਿੰਦੇ ਵੀ ਤੁਹਾਨੂੰ ਮਹੀਨੇ 'ਚ ਟਰੈਕਟਰ ਦੇ ਦੇਂਗੇ ਜੀ, ਨਹੀਂ ਤਾਂ ਅਸੀਂ ਲਾਈਨ ਲਾ ਦਈਏ ਜੀ ਇੱਥੇ, ਪਰ ਉਹ ਆਪਣਾ ਕੰਮ ਨਹੀਂ ਜੀ।
ਸਹੀ ਗੱਲ।
ਅਸੀਂ ਉਹਨੂੰ ਕਹਿੰਦੇ ਵੀ 3-2.5 ਮਹੀਨੇ ਲੱਗਣਗੇ, ਸ਼ੌਂਕ ਨਾਲ ਕਰਨਾ ਜੀ।
ਬਿਲਕੁਲ ਵੀਰੇ।
ਕੋਈ ਸ਼ੱਕ ਨਹੀਂ ਜੀ।
ਟਾਈਮ ਵੀ ਲੱਗਦਾ ਜੀ, ਆਉਣਾ ਜਾਣਾ ਵੀ ਪੈਂਦਾ, ਦੇਖਣੀਆਂ ਪੈਂਦੀਆਂ ਚੀਜ਼ਾਂ ਜੀ।
ਤੇ ਮੈਨੂੰ ਹੋਰ ਗੱਲ ਦੱਸਿਓ ਬਾਈ, ਸੱਚ ਤੁਸੀਂ ਜਿਹੜੀਆਂ ਚੀਜ਼ਾਂ ਕਹਿ ਗਈਆਂ ਬਾਈ ਨੇ ਇਦਾਂ ਹੀ ਤਿਆਰ ਕਰਤਾ ਕਿ ਤੁਹਾਨੂੰ?
ਹਾਂਜੀ, ਉਦਾਂ ਹੀ ਤਿਆਰ ਕੀਤਾ ਜੀ, ਜਿੱਦਾਂ ਜਿਵੇਂ ਨਹੀਂ ਜੀ, ਮੈਂ ਤੁਹਾਨੂੰ ਦੱਸਦਾ ਜੀ, ਕੱਲੀ ਕੱਲੀ ਚੀਜ਼ ਬਾਈ ਨੇ ਦਿਖਾਈ ਗਏ ਆਪਾਂ ਨੂੰ, ਫੋਟੋ ਪਾ ਦਿੰਦੇ ਸੀ, ਵੀਡੀਓ ਪਾ ਦਿੰਦੇ ਸੀਗੇ ਜੀ।
ਉਦਾਂ ਤੁਹਾਨੂੰ ਦਿਖਾਉਂਦੇ ਰਹੇ ਨੇ ਬਈ ਆਹ ਚੀਜ਼?
ਕੱਲੀ ਕੱਲੀ ਚੀਜ਼ ਦਿਖਾਉਂਦੇ ਹੁੰਦੇ ਸੀਗੇ ਜੀ।
ਮਤਲਬ ਪੂਰਾ ਸੈਟੀਸਫਾਈ ਹੋ?
ਹਾਂਜੀ, ਬਿਲਕੁਲ ਜੀ।
ਓਕੇ।
ਉਹ ਚੀਜ਼ਾਂ ਦਿਖਾਈ ਜਾਂਦੇ ਸੀਗੇ ਜੀ ਬਾਈ।
ਠੀਕ ਆ। ਪਿੰਡ ਤੁਹਾਡਾ ਮਾਣੂਕੇ ਗਿੱਲ, ਇਹ ਡਿਸਟ੍ਰਿਕਟ ਲੁਧਿਆਣੇ ਚ ਆ ਜਾਂਦਾ?
ਮੋਗੇ 'ਚ ਜੀ।
ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਓਕੇ। ਤੇ ਬਾਈ ਮੈਨੂੰ ਹੁਣ ਇੱਕ ਗੱਲ ਕਲੀਅਰ ਕਰਿਓ, ਹੁਣ ਜਿਹੜੇ ਸੱਜਣ ਆਪਣੀ ਵੀਡੀਓ ਵੇਖਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਜੀ ਇਹ ਹੈ ਜੀ, ਇਹ ਤਾਂ ਬਸ ਸਾਡਾ ਘਰ ਦਾ ਟਰੈਕਟਰ ਸੀਗਾ ਜੀ ਪੁਰਾਣਾ ਤੇ ਕਰਮ ਵਾਲਾ ਜੀ, ਤਾਂ ਅਸੀਂ ਤਿਆਰ ਕਰਾਇਆ ਵਾ ਹਨਾ।
ਠੀਕ ਆ।
ਪੈਸੇ ਲਾਏ ਆ ਜੀ, ਆਪਦੇ ਲਾਏ ਆ।
ਹਾਂ, ਪੈਸੇ ਲੱਗਿਆ ਤਾਂ ਤੁਹਾਡੇ ਵਿਅਰਥ ਨਹੀਂ ਗਏ।
ਸਹੀ ਗੱਲ, ਨਹੀਂ ਗਏ ਜਮਾਂ ਹੀ ਨਹੀਂ ਗਏ ਜੀ, ਬਿਲਕੁਲ ਨਾ।
ਜਗ੍ਹਾ ਲੱਗਿਆ, ਹੁਣ ਉਹਨਾਂ ਨੂੰ ਆ ਜਾਣਾ ਚਾਹੀਦਾ ਜਿਹੜੇ ਵੀਡੀਓ ਵੇਖਦੇ ਆ।
ਕਿਹੜੇ? ਹਾਂ, ਬਾਈ ਕੋਲੇ ਪਹੁੰਚਣਾ ਚਾਹੀਦਾ ਜ਼ਰੂਰ। ਜੇ ਤਾਂ ਜੀ ਰੀਝ ਲਵਾਉਣੀ ਆ, ਕੰਮ ਤਸੱਲੀ ਵਾਲਾ ਵਧੀਆ ਕਰਾਉਣਾ ਹਨਾ, ਵੀ ਐ ਨਹੀਂ ਵੀ ਬਾਰ-ਬਾਰ ਚੱਕਰਾਂ 'ਚ ਪਈ ਰਹਿਣਾ, ਜਾਂ ਹੁਣ ਜਿਵੇਂ ਕੱਲ ਨੂੰ ਜਾਂਦਾ ਵੀ ਪੱਟ ਲਓ ਜੀ ਉਹ ਕਰ ਲਓ, ਫੇਰ ਤਾਂ ਬਾਈ ਕੋਲੇ ਨਹੀਂ ਆਉਣ ਦੀ ਲੋੜ।
ਹਾਂ,
ਜਿਵੇਂ ਵੀ ਮੰਨ ਲਓ ਜੇ ਪੱਟਣਾ ਵਾ ਕਰਨਾ, ਫੇਰ ਤਾਂ ਨਾ ਆਓ। ਜੇ ਬਈ ਮੰਨ ਲਾ ਹੁਣ ਜਾ ਕੇ ਜੀ ਇੱਥੇ ਖੜਾਉਣਾ ਵਾ, ਬਈ ਦਿਖਾਉਣਾ ਲੋਕਾਂ ਨੂੰ ਵੀ ਚੀਜ਼ ਬਣ ਗਈ, ਫੇਰ ਇੱਥੇ ਆ ਜਾਓ ਜੀ।
ਫੇਰ ਇੱਥੇ ਆ ਜਾਓ।
ਬਿਲਕੁਲ ਜੀ।
ਨਹੀਂ, ਅਸੀਂ ਕਹਿ ਦਿੰਦੇ ਹਾਂ ਭੱਟੀ ਜੀ ਸਾਡਾ ਰੇਟ ਥੋੜਾ ਜਿਹਾ ਹਾਈ ਹੈਗਾ ਜੀ, ਕੋਈ ਸ਼ੱਕ ਆਪਣਾ ਕੰਮ ਬੋਲਦਾ ਜੀ।
ਫੇਰ ਇੱਥੇ ਆਓ ਜੀ।
ਸਹੀ ਗੱਲ ਹੈ।
ਅਗਲੇ ਨੂੰ ਪਹਿਲਾਂ ਕਹਿ ਦਈਦਾ ਜੀ।
ਫੇਰ ਇੱਥੇ ਆਇਓ ਵੀ ਆਦਾ ਜਦੋਂ ਜੇ ਕੁਆਲਿਟੀ ਲੈਣੀ ਤਾਂ।
ਬਿਲਕੁਲ ਬਿਲਕੁਲ।
ਹਾਂਜੀ।
ਮੈਂ ਨਾ ਬਈ ਕਈ ਵਾਰ ਮੈਂ ਸੋਚਦਾ ਹੁੰਦਾ ਵੀ ਬਾਹਲੇ ਸੱਜਣਾਂ ਦੇ ਦਿਲ ਦੇ ਵਿੱਚ ਇਹ ਡਾਊਟ ਹੁੰਦਾ ਵੀ ਯਾਰ ਜੇ ਸਾਡਾ ਨਾ ਮਤਲਬ ਵਰਕਸ਼ਾਪ ਕਿਸੇ ਵੱਡੇ ਰੋਡ ਤੇ ਹੋਵੇ ਸਾਡਾ ਫੇਰ ਕੰਮ ਚੱਲੂ। ਇੱਥੇ ਮੈਂ ਕਿਹਾ ਜੇ ਬੰਦਾ ਲੋਕੇਸ਼ਨ ਵੀ ਦੱਸ ਦਈਏ ਤਾਂ ਵੀ ਨਹੀਂ ਪਹੁੰਚ ਸਕਦਾ।
ਬਿਲਕੁਲ ਜੀ।
ਕਿਰਪਾ ਮਾਲਕ ਦੀ ਜੀ, ਕੋਈ ਸ਼ੱਕ ਨਹੀਂ।
ਮੇਨ ਸੜਕ ਤੋਂ ਮੈਂ ਕਹਿੰਦਾ 2.5 ਕਿਲੋਮੀਟਰ ਪਿੱਛੇ ਖੇਤਾਂ ਦੇ ਵਿੱਚ ਬੜਾ ਪਹੀ ਆ ਕੇ ਬੰਦ ਹੋ ਰਹੀ ਹੁੰਦੀ ਹੈ।
ਇੱਥੇ ਬੰਦ ਆ ਜੀ, ਇਹ ਫਰਵਾਹੀ ਦੀ ਹੱਦ ਆ।
ਪਰ ਕੰਮ ਇੱਥੇ ਵੀ ਨਹੀਂ ਮੁੱਕ ਰਿਹਾ।
ਬਿਲਕੁਲ ਜੀ।
ਧਰਮੇ ਅੰਦਰ ਕਿੰਨੇ ਟਰੈਕਟਰ ਜਿਹੜੇ ਖੋਲੇ ਖੜੇ ਆ ਦੇਖ ਲੈ। ਤੇ ਲੈ ਮਿੱਤਰੋ, ਮੈਂ ਸਾਰੇ ਭਰਾਵਾਂ ਨੂੰ ਇਹ ਕਹੂੰਗਾ ਜੇ ਤੁਹਾਡੇ ਵੀ ਮਨ ਦੇ ਵਿੱਚ ਇਹ ਹੈਗਾ ਨਾ ਵੀ ਯਾਰ ਅਸੀਂ ਟਰੈਕਟਰ ਤਿਆਰ ਕਰਵਾਉਣਾ ਸੀ ਕਿੱਥੋਂ ਕਰਵਾਈਏ, ਤਾਂ ਮੈਂ ਤੁਹਾਨੂੰ ਦੱਸਦਾ ਵੀ ਚੁੱਪ ਕਰਕੇ ਜਵੰਦਾ ਮੋਡੀਫਾਈ ਫਾਰਮ ਤੇ ਆ ਜਿਓ। ਅਸ ਜਿੰਨੇ ਵੀ ਸੱਜਣ ਖੜੇ ਆ ਨਾ, ਬਾਕੀ ਇਹਨਾਂ ਤੋਂ ਵੀ ਆਪਾਂ ਪੁੱਛ ਲਈਏ। ਬਾਈ ਕੀ ਹਾਲ ਨੇ? ਤੁਹਾਡਾ ਵੀ ਪਿੰਡ ਮਾਣੂਕੇ ਗਿੱਲੀ ਹੈ?
ਹਾਂਜੀ, ਮਾਣੂਕੇ।
ਕੀ ਨਾਮ ਹੈ ਤੁਹਾਡਾ?
ਅਰਮਾਨ ਜੀ।
ਅਰਮਾਨ, ਕਿਵੇਂ ਲੱਗਿਆ ਟਰੈਕਟਰ?
ਪੂਰਾ ਵਧੀਆ ਜੀ।
ਹੋ ਗਈ ਤਸੱਲੀ ਪੂਰੀ?
ਪੂਰੀ ਤਸੱਲੀ।
ਤੇ ਬਾਈ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹੀ ਅਮਨਦੀਪ।
ਅਮਨ, ਤੁਹਾਡਾ ਵੀ ਪਿੰਡ ਮਾਣੂਕੇ ਗਿੱਲ ਆ?
ਹਾਂਜੀ, ਇੱਕ ਪਿੰਡ ਹੀ ਹੈ।
ਨਹੀਂ ਆ ਗਿਆ ਨਜ਼ਾਰਾ ਟਰੈਕਟਰ ਦੇਖ ਕੇ?
ਪੂਰਾ ਨਜ਼ਾਰਾ ਜੀ।
ਰਿਹਾ ਤਾਂ ਨਹੀਂ ਫਰਕ?
ਨਾ ਨਾ, ਰਿਹਾ ਹੀ ਨਹੀਂ, ਨਵੇਂ ਵਰਗਾ ਹੀ ਬਣਾਤਾ, ਸਾਡੇ ਕੋਲੇ ਨਵੇਂ ਹੀ ਆ ਸਾਰੇ ਹਾਲੈਂਡ ਜੌਂਡੀਅਰ।
ਕਿੰਨੇ ਕਿੰਨੇ ਜਾਣੇ ਹੋਏ ਅੱਜ ਬਾਈ? ਆ ਆਪਣਾ ਤੁਸੀਂ ਵੀ ਨਾਲ ਹੀ ਆਏ ਹੋ? ਤੁਹਾਡਾ ਕੀ ਨਾਮ ਹੈ?
ਕਾਸ਼।
ਪੂਰਾ ਜੱਜ ਗਿਆ ਟਰੈਕਟਰ?
ਹਾਂਜੀ, ਪੂਰਾ।
ਤੇ ਬਾਈ ਤੂੰ ਵੀ ਦੱਸੀ ਹੁਣ ਕਰਾ।
ਵਧੀਆ, ਪੂਰਾ ਇੱਕ ਨੰਬਰ।
ਬਣ ਗਈ ਗੱਲ। ਕਿੰਨੇ ਜਾਣੇ ਹੋ ਅੱਜ ਬਾਈ?
ਬਹੁਤ ਵਧੀਆ ਕੰਮ ਕੀਤਾ ਬਾਈ।
ਕਿੰਨੇ ਜਾਣੇ ਹੋ ਅੱਜ?
ਇਹ ਹੈਗੇ 6-7 ਜਣੇ।
ਅਸੀਂ ਤਾਂ ਹੀ ਆਉਣਾ ਸੀਗਾ।
ਹਜੇ ਤਾਂ ਆਉਣਾ ਸੀਗਾ ਜੀ, ਝੋਨੇ 'ਚ ਹੋ ਗਿਆ ਨਾ ਕੰਮ।
ਅੱਛਾ।
ਬਾਕੀ ਸਭ ਤੋਂ ਵਧੀਆ ਗੱਲ ਬਾਈਆਂ ਦੀ ਆਪਾਂ ਨੂੰ ਇਹ ਲੱਗੀ ਜੀ, ਪ੍ਰਸ਼ਾਦ ਅਸੀਂ ਇੱਥੇ ਵੰਡਦੇ ਆ ਜੀ, ਇਹ ਬਾਈ ਜੀ ਆਪ ਘਰੋਂ ਸਪੈਸ਼ਲ ਦੇਗ ਕਰਾ ਕੇ ਜੀ ਆਪਾਂ ਅਰਦਾਸ ਕਰਕੇ ਟਰੈਕਟਰ ਤੋਰਨਾ ਜੀ ਇੱਥੋਂ, ਘਰੋਂ ਲੈ ਕੇ ਆਈ ਜੀ ਬਣਾ ਕੇ।
ਠੀਕ ਹੈ।
ਇਹ ਬਹੁਤ ਵਧੀਆ ਚੀਜ਼ ਲੱਗੀ।
ਨਹੀਂ, ਬਹੁਤ ਵਧੀਆ।
ਅਸੀਂ ਟਰੈਕਟਰ ਤਾਂ ਹਜ਼ਾਰਾਂ ਤੋਰਤੇ ਜੀ, ਪਰ ਆਹ ਚੀਜ਼ ਅੱਜ ਆਈ ਹੈ ਜੀ।
ਪਰ ਮਠਿਆਈ ਅਗਲਾ ਹਰੇਕ ਲਿਆਉਂਦਾ, ਪ੍ਰਸਾਦ ਪਹਿਲੀ ਵਾਰੀ ਆਇਆ।
ਸਾਰੇ ਪਿੰਡ 'ਚ ਵੀ ਵੇਚ ਦੋ, ਕੀ ਕਰਾਉਣਾ, ਮੈਂ ਪੁਰਾਣੇ ਤੇ ਪੈਸੇ ਲਾਈ ਜਾਂਦੇ।
ਹਾਂ।
ਪਰ ਹੁਣ ਜਿਹੜੀ ਇਹ ਚੀਜ਼ ਬਣ ਗਈ ਸਾਰੇ ਦੇਖਣਗੇ।
ਹੁਣ
ਪਹਿਲਾਂ ਹੀ ਕਹਿੰਦੇ ਜਦੋਂ ਇਹ ਰੰਗ ਨਹੀਂ ਹੈ, ਪੇਂਟ ਨਹੀਂ
ਬਾਈ ਗੱਲ ਪਤਾ ਕੀ ਹੈ, ਪਹਿਲੀ ਗੱਲ ਤਾਂ ਆਪਾਂ ਅੰਦਾਜ਼ਾ ਲਾ ਲਈ ਵੀ ਵਿਕਦਾ ਕਿੰਨੇ ਕੁ ਦਾ। ਦੂਸਰਾ ਉਹ ਵੇਚ ਕੇ ਯਾਰ ਪੈਸੇ ਕਿਹਨੇ ਦੇਖਣੇ ਸੀ, ਚੱਲ ਜਾਂਦੇ ਸ਼ਾਮ ਤੱਕ ਆਪਣੇ
ਸਹੀ ਗੱਲ ਹੈ ਜੀ,
ਹੁਣ ਆਹ ਜਦੋਂ ਚੱਲੂਗਾ ਟਰੈਕਟਰ ਰੋਡ ਤੇ ਸਾਰੇ ਦੇਖਣਗੇ।
ਖਰਚੇ ਆ। ਪਰ ਹੁਣ ਸਾਰੇ ਲੋਕ ਵੇਖਣਗੇ।
ਹਾਂਜੀ।
ਹਨਾ? ਤੇ ਬਾਈ ਗੱਲ ਹਾਂ,
ਹੁਣ ਉਹਨਾਂ ਨੂੰ ਜਵਾਬ ਮਿਲ ਗਿਆ ਜਿਹੜੇ ਕਹਿੰਦੇ ਸੀ। ਹਾਂਜੀ।
ਇਹ ਤਾਂ ਹੌਲੀ ਹੌਲੀ ਮਿਲੂਗਾ ਜੀ।
ਤੇ ਹੁਣ ਜਦੋਂ ਚਾਰੇ ਪਾਸੇ ਨਾ ਪਿੰਡ ਦੇ ਗੇੜਾ ਦਿੱਤਾ ਇਹਦਾ, ਉਦੋਂ ਬਾਅਦ ਸਾਰੇ ਪਿੰਡ ਨੇ ਇਹਦੇ ਆਲੇ ਦੁਆਲੇ ਗੇੜਾ ਦਿੱਤਾ, ਘਰੇ ਆਏ।
ਹੁਣ ਇਹ ਜੀ ਤਿੰਨ ਚਾਰ ਪਿੰਡਾਂ 'ਚ ਜਾਣਾ ਜੀ। ਪਹਿਲਾਂ ਗਾਲਬ ਜਾਣਾ 2 ਮਹੀਨੇ, ਫਿਰ 2 ਮਹੀਨੇ ਕਿਹਨਪੁਰੇ ਲਾਉਣੇ ਆ ਜੀ, ਫਿਰ ਗਾਂਹ ਜਾ ਕੇ ਮਾਣੂੰਕੇ ਲੈ ਕੇ ਜਾਣਾ ਜੀ। ਜਦੋਂ ਵੀਰਾ ਆਇਆ ਬਾਹਰੋਂ ਉਦੋਂ ਲੈ ਕੇ ਜਾਣਾ ਜੀ ਪਿੰਡ ਉੱਥੇ ਮਾਣੂਕੇ।
ਅੱਛਾ, ਉਦੋਂ ਪਹਿਲਾਂ ਪਿੰਡ ਨਹੀਂ ਦਿਖਾਉਣਾ?
ਉਦੋਂ ਪਹਿਲਾਂ ਨਹੀਂ ਲਿਜਾਣਾ ਜੀ।
ਮਤਲਬ ਬਾਈ ਜਿੱਦੇ ਜਹਾਜ਼ ਚ ਉਤਰਿਆ
ਪਰਸੋਂ ਚੌਥੇ ਨੂੰ ਡੈਕ ਲਵਾ ਕੇ ਲਿਆਉਣਾ ਇਹਦੇ ਤੇ।
ਹਾਂਜੀ, ਇੱਕ
ਸਿੱਧਾ ਇਹ ਜਹਾਜ਼ ਤੇ ਬਿਠਾਉਣਾ।
ਹਾਂ, ਗੇਟ ਤੇ ਹੀ ਜਾਣਾ ਪਿੰਡ ਦੇ ਜੀ।
ਜੀ ਵੀਰੇ ਦੀ ਹੋਰ ਰੀਝ ਆ, ਵੀਰੇ ਨੇ ਉਹ ਕਹਿ ਕੇ ਜੀ ਅਸੀਂ ਬਾਈ ਜੌਲ ਨਾਲ ਵੀ ਗੱਲ ਕੀਤੀ ਆ ਡੈਕ ਦੀ, ਉਹ ਡੈਕ ਲਵਾਉਣਾ ਜੀ, ਵਿੱਚ ਲਵਾਉਣਾ ਜੀ ਉਹਦੇ ਵਿੱਚ।
ਹਾਂ, ਓਕੇ, ਠੀਕ ਹੈ,
ਉਹ ਵੀ ਰੀਝ ਹੀ ਆ ਜੀ। ਉਹ ਵੀ ਹੁਣ 30 ਤਰੀਕ ਨੂੰ ਬਾਈ ਨੇ ਕਿਹਾ ਜੀ 30 ਨੂੰ ਲਵਾਉਣਾ ਵਾ, 30 ਆਪਣਾ ਅਕਤੂਬਰ ਨੂੰ ਜੀ।
ਠੀਕ ਆ।
ਉਹ ਵੀ ਰੀਝ ਆ ਜੀ, ਉਹ ਵੀ ਬਹੁਤ ਟਾਈਮ ਦਾ ਜੀ। ਉਹ ਵੀਰਾਂ ਨੇ ਕਹਿੰਦੇ ਵੀ ਬਾਈ ਜੌਲ ਤੇ ਹੀ ਲਵਾਉਣਾ ਡੈਕ, ਤੇ ਹੁਣ ਉਹ ਤੇ ਹੀ ਲਵਾਉਣਾ ਜੀ।
ਘੈਂਟ ਆ।
ਜੀ ਡੈਕ ਦੀ ਕੱਚਾ ਜੀ, ਬਾੜ ਵੀ ਨਿਬੜ ਜੂਗੀ ਡੈਕ ਦਾ।
ਨਹੀਂ, ਸਾਡੇ ਚੱਲਦੀ ਪਹਿਲਾਂ ਟਰੈਕਟਰ ਤੇ
ਹਾਂ,
ਇੱਕ ਸਾਡੇ ਚੱਲਦੇ ਜੀ ਜੌਲ, ਪਹਿਲਾਂ ਜੌਲ ਦੇ ਹੀ ਚੱਲਦੇ ਆ।
ਜੌਲ ਹੀ ਲੱਗਾ ਹੋਇਆ।
ਓਕੇ,
ਹਾਂਜੀ, ਸਾਡੇ 8-9 ਟਰੈਕਟਰਾਂ ਤੇ ਉਹੀ ਲੱਗਿਆ ਹੋਇਆ
ਹਾਂਜੀ, ਉਹ ਵੀ ਉਹੀ ਜੀ ਬਾਈ ਵਾਲਾ ਕੰਮ ਹੀ ਆ ਵੀ ਜੇ ਕੁਆਲਿਟੀ ਲੈਣੀ ਆ, ਕੰਮ ਵਧੀਆ
ਤਾਂ ਫਿਰ ਜਾਓ ਲਵੇ ਜਾਓ,
ਜੌਲ ਤੋਂ।
ਲੈਂਦਾ, ਫਿਰ ਜੌਲ ਚਲੇ ਜਾਓ ਬਸ, ਬਾਰ-ਬਾਰ ਨਾਲੋਂ ਜੀ ਜੌਲ ਨਾਲੋਂ ਉਹਦੇ ਕੋਲੇ ਪਹੁੰਚ ਜਾਓ ਜੀ, ਜੌਲ ਬਾਈ ਕੋਲੇ।
ਜਾਣਾ ਵੀ ਚਾਹੀਦਾ ਯਾਰ। ਓਕੇ, ਤੇ
ਹਾਂਜੀ, ਇਹ ਚੀਜ਼ ਆ। ਹੁਣ ਡੈਕ ਜ਼ਰੂਰ ਰਹਿ ਗਿਆ ਜੀ, ਕਹਿਣਾ ਵੀ ਆ ਬਾਈਆਂ ਨੇ, ਪਰ ਡੈਕ ਵੀ ਲੱਗੂਗਾ ਜੀ।
ਠੀਕ ਆ।
ਹਾਂਜੀ, ਡੈਕ ਤੇ ਡਾਊਨ ਸੀਲਿੰਗ ਜੀ।
ਤੇ ਲੈ ਹੁਣ ਤੁਸੀਂ ਇਹ ਲਾ ਲਓ ਵੀ ਹੁਣ ਨਾ ਅੱਜ ਤੋਂ ਬਾਈ ਨੇ 2 ਮਹੀਨੇ ਬਾਅਦ ਆਉਣਾ,
ਹਾਂਜੀ,
ਹਾਂਜੀ, 2 ਮਹੀਨੇ ਬਾਅਦ।
ਉਹਦੇ 2 ਮਹੀਨੇ ਬੜੇ ਔਖੇ ਲੰਘਣੇ ਆ।
2 ਮਹੀਨੇ ਮਗਰੋਂ ਉਹ ਤਾਂ ਜੀ ਹੁਣ ਕਹੀ ਜਾਂਦਾ ਵੀਰਾ ਤਾਂ ਕਹਿੰਦਾ ਵੀ ਮੇਰਾ ਜੇ ਕੋਲੇ ਹੁੰਦਾ ਤਾਂ ਸਵਾਦ ਹੀ ਵੱਖਰਾ ਹੋਣਾ ਸੀਗਾ।
ਹਾਂ, ਵੀ ਅੱਜ ਇੱਥੋਂ ਲੈ ਕੇ ਜਾਂਦਾ।
ਬਿਲਕੁਲ ਜੀ।
ਫਿਰ ਵੀ ਚਲੋ ਯਾਰ ਬਾਈ ਵੀ ਇੰਤਜ਼ਾਰ ਕਰ ਰਿਹਾ ਵੀ ਮੈਂ 2 ਮਹੀਨੇ ਉਹਦੇ ਬੜੇ ਔਖੇ ਲੰਘਣੇ ਆ। ਉਹ ਜਹਾਜ਼ 'ਚ ਉਤਰ ਕੇ ਸਿੱਧਾ ਹੁਣ ਇਹ ਜਹਾਜ਼ ਤੇ ਬੈਠਣਾ, ਉਹਦੇ ਪਹਿਲਾਂ ਡੈਕ ਡੁੱਕ ਸਾਰਾ ਲਵਾ ਦੇਣਾ ਤੁਸੀਂ ਨੇ, ਹਨਾ?
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਬਾਈ ਹੁਣ ਮੈਨੂੰ ਇੱਕ ਕੰਮ ਕਰਿਓ, ਜਿੱਦੇ ਨਵਾਂ ਕਢਵਾਇਆ ਤੇ ਉਦੇ ਇਹਦੀ ਕਿਹੋ ਜਿਹੀ ਬੜਕ ਹੋਣੀ, ਅੱਜ ਵਾਲੀ ਬੜਕ ਸੁਣਾ ਦਿਓ ਫਿਰ ਬਾਈ।
ਮਾਰੇ ਇੱਕ ਤਾਂ ਜੀ ਮੁੰਡਾ ਸਾਡਾ ਨਾਲ ਦਾ ਮਾਰ ਰਹਿ ਗਿਆ, ਹੋਰ ਜੀ ਉਹ ਵਿਚਾਰਾ ਰਹਿ ਗਿਆ, ਉਹਨੇ ਆਉਣਾ ਸੀਗਾ, ਉਹ ਕੰਮ ਨਹੀਂ ਉਹਦੇ ਨਿਬੜੇ, ਉਹਨੇ ਵੀ ਆਉਣਾ ਸੀਗਾ ਜੀ।
ਮਾਰੇ ਕਰਾਂ ਸੈਲਫ। ਅਸਾਂ ਮਾਣ ਰਹਿ ਗਿਆ। ਅੱਛਾ, ਹਾਂ ਕਿਉਂ ਬਾਈ ਗਿਣਦਾ ਦਾਣੇ ਦੇਖ ਬਾਈ, ਕਰ ਦਿਓ ਬੰਦ। ਆ ਲਾਈਟਾਂ ਲੂਟਾਂ ਲਾ ਕੇ ਦਿਖਾਇਓ ਬਈ ਸਾਰੀਆਂ। ਹਾਂ ਦੇਖੋ ਮਿੱਤਰੋ, ਹਲੇ ਤਾਂ ਰਾਤ ਨੂੰ ਨਾ ਕੀ ਭੰਗੜੇ ਪਾਉਣੇ ਆ, ਫੇਰ ਪਤਾ ਲੱਗੂ ਸਾਰਾ ਕੁਝ। ਆ ਦੇਖ ਲਓ ਪੰਜਾਬ ਪੁਲਿਸ ਦੀ ਨਿਸ਼ਾਨੀ।
ਸਹੀ ਹੈ ਜੀ, ਟਾਇਰਾਂ ਟੂਰਾਂ 'ਚ ਵੀ ਲਾਈਟਾਂ ਬਾਈ ਨੇ ਬਹੁਤ ਵਧੀਆ ਲਾ ਕੇ ਦਿੱਤੀਆਂ ਜੀ।
ਅੱਛਾ ਜੀ,
ਹਾਂਜੀ, ਬਹੁਤ ਵਧੀਆ ਕੰਮ ਕੀਤਾ ਹੋਇਆ ਜੀ।
ਠੀਕ ਹੈ।
ਫਿਰ ਆ ਹੁਣ ਆਉਂਦੇ ਸਾਰੀ ਜੋ ਸਟੀਅਰਿੰਗ ਦੇਖਿਓ ਟਰੈਕਟਰ ਦੇ, ਉਹ ਵੀ ਹੋਣੀ ਆ ਦੇ ਹੁਣੇ ਹੀ ਹਜੇ ਘੰਟਾ ਹੀ ਹੋਇਆ ਉਹ ਲੈ ਕੇ ਆਇਆ ਜੀ ਮੁੰਡੇ ਉੱਥੋਂ ਤਪੇ ਤੋਂ।
ਅੱਛਾ, ਅੱਧੀਆਂ ਚੀਜ਼ਾਂ ਤਾਂ ਉਰੇ ਆ ਕੇ ਮਨ ਬਣਿਆ ਵੀ ਆ ਵੀ ਲਵਾ ਲਈਏ।
ਬਿਲਕੁਲ ਜੀ।
ਮਨ ਬਣਿਆ ਜੀ।
ਨਹੀਂ, ਉਹ ਆਪਾਂ ਕੱਲ੍ਹ ਮਹਿੰਦਰਾ ਦੇ ਲਾਇਆ ਸੀ, ਉਹਨਾਂ ਬਾਈਆਂ ਦਾ ਪਸੰਦ ਆ ਗਿਆ, ਮੈਂ ਕਿਹਾ ਵੀ ਲਿਓ, ਆਪਾਂ ਕਾਹਨੂੰ ਅਧੂਰਾ ਛੱਡਣਾ ਜੀ, ਲਾ ਕੇ
ਇੱਕ
ਹਾਂ, ਨਹੀਂ ਨਹੀਂ ਜੀ ਠੀਕ ਹੈ ਵੀ ਜਿਹੜੀ ਚੀਜ਼ ਮਨ ਚ ਆ ਗਈ ਅੱਜ ਤਾਂ
ਤੋਰਾਂਗੇ।
ਹਾਂਜੀ, ਸਹੀ ਗੱਲ ਹੈ ਜੀ।
ਹੁਣ 100 ਹੱਲ ਆ।
ਹੁਣ ਨਿੱਕੀਆਂ ਨਿੱਕੀਆਂ ਚੀਜ਼ਾਂ ਨਾਲ ਹੀ ਬਣ ਜਾਂਦਾ ਜੀ। ਹੁਣ ਜਿਵੇਂ ਲਾਈਟਾਂ ਤੇ ਕਵਰ ਲਵਾਤਾ ਜੀ, ਉਹ ਵੀ ਦੇਖੋ ਤੁਸੀਂ ਕਿੰਨਾ ਵਧੀਆ ਲੱਗਦਾ। ਸਾਰੀਆਂ ਚੀਜ਼ਾਂ ਸਟੀਲ ਦੀਆਂ ਜੱਚਦੀਆਂ ਵੀ ਆ ਜੀ।
ਅੱਛਾ, ਆਹ ਦੇਖੋ ਧਰਮੇ ਲਾਈਟਾਂ ਤੇ ਕਵਰ ਲਾਤੇ ਹੈ।
ਹਾਂਜੀ,
ਤੇ ਇਹਦਾ ਮੀਟਰ ਵੀ ਆ ਦਿਖਾ ਬਈ।
ਮੀਟਰ ਦੀ ਵੀ ਸਟੀਲ ਦੀ ਕੀਤੀ ਹੋਈ ਆ
ਮੀਟਰ ਬਾਈ ਜੀ ਸਟੀਲ ਦੀ ਹੈ ਜੀ।
ਅੱਛਾ,
ਜੀ।
ਹਾਂਜੀ, ਮੈਂ ਰੱਖੀ ਨਹੀਂ ਨਾ ਲੁੱਕੀ ਹੈ ਜੀ।
ਸਟੀਅਰਿੰਗ ਚੈੱਕ ਕਰਵਾ। ਆਹ ਦੇਖੀ ਅਸ਼ਕੌਟ ਦੀ ਜਾਲੀ ਲੱਗੀ ਹੈ ਹਨਾ ਇਹਦੇ ਉੱਪਰ, ਇੰਡੀਕੇਟਰ ਢਕਿਆ ਹੋਇਆ ਹੈ। ਇਹ ਟਰੈਕਟਰ ਬੜਾ ਸੋਹਣਾ ਬਣਿਆ ਬਈ ਯਾਰ ਹਨਾ।
ਤੇ ਸਹੁੰ ਲੱਗੇ ਬਾਈ ਯਾਰ, ਮੇਰੇ ਵੱਲੋਂ ਤਾਂ ਡਬਲ ਤੁਹਾਨੂੰ ਫੇਰ ਮੁਬਾਰਕਾਂ ਦਿੰਦਾ ਮੈਂ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਇੰਨਾ ਕੁ ਕੰਮ ਕਰਦੇ ਹੁਣ ਵੀਡੀਓ ਸ਼ੇਅਰ ਕਰਕੇ ਨਾ ਆਪਣੇ ਨਾਨਕੇ ਦਾਦਕੇ ਹਰ ਕਿਤੇ ਪਹੁੰਚਾ ਦਿਓ, ਪਤਾ ਲੱਗ ਜੇ ਵੀ ਯਾਰ ਜਿਹੜੇ ਸਕਾਊਟ ਨੂੰ ਵੇਚਣ ਨੂੰ ਕਹਿੰਦੇ ਸੀ, ਅੱਜ ਉਹ ਟਰੈਕਟਰ ਦੁਬਾਰੇ ਨਵਾਂ ਬਣ ਗਿਆ, ਹੈਨਾ? ਤੇ ਬਾਈ ਹੁਣ ਇੱਕ ਕੰਮ ਹੋਰ ਕਰਦੇ, ਇਹਦੀ ਕਟਾਈ ਜੀ ਕਰਕੇ ਦਿਖਾ ਯਾਰ, ਸਟਾਰਟ ਕਰਕੇ।
ਕਰ ਦਿਓ ਜੀ।
ਵੀਡੀਓ ਬੇਸ਼ੱਕ ਲੰਮੀ ਬਣੀ ਜਾਂਦੀ ਹੈ, ਪਰ ਹੁਣ ਦਿਲ ਸਾਡਾ ਵੀ ਨਹੀਂ ਕਰਦਾ ਕੱਟਣ ਨੂੰ। ਪਤਾ ਤਾਂ ਲੱਗੇ ਨਾ ਵੀ ਚੌੜੇ ਟਾਇਰ ਕਿਉਂ ਇਹ ਧਰਮੇ ਓਏ ਬਣਦੀ ਹੈ ਗੱਲ, ਚਾਹੇ ਆਲੂ ਵਾਲੇ ਵਾਹਣ ਚ ਘੁਮਾਈ ਫਿਰੇ ਹੁਣ।
ਬਿਲਕੁਲ ਜੀ।
ਕਰ ਦੇ ਬੰਦ ਵੀਰੇ, ਕਰ ਦੇ ਬੰਦ। ਲੈ ਵੀ ਗੱਲ ਬਣ ਗਈ ਪੂਰੀ ਐਂਡ। ਤੇ ਲੈ ਮਿੱਤਰੋ, ਜਿੰਨੇ ਵੀ ਭਰਾ ਵੀਡੀਓ ਵੇਖਦੇ ਆ ਨਾ, ਸਾਰੇ ਜਾਣੇ ਨੇ ਬਾਈ ਹੋਰਾਂ ਨੂੰ ਮੁਬਾਰਕਾਂ ਦੇਣੀਆਂ ਨੇ, ਕਿਉਂਕਿ ਜੇ ਤੁਹਾਡੇ ਕੋਲ ਵੀ ਇਦਾਂ ਦੇ ਟਰੈਕਟਰ ਤੁਹਾਡੇ ਦਾਦਿਆਂ ਪੜਦਾਦਿਆਂ ਦੀਆਂ ਨਿਸ਼ਾਨੀਆਂ ਘਰਾਂ ਦੇ ਵਿੱਚ ਖੜੀਆਂ ਨੇ ਨਾ, ਉਹਨਾਂ ਨੂੰ ਜਰੂਰ ਐਵੇਂ ਨਾ ਕਿਸੇ ਕਬਾੜੀ ਨੂੰ ਵੇਚ ਦਿਓ, ਹਨਾ? ਮੁੱਲ ਉਹਨਾਂ ਨੇ ਪਤਾ ਹੀ ਆ ਕੀ ਪਾਉਣਾ, ਪਰ ਇਹਦਾ ਮੁੱਲ ਕੋਈ ਨਹੀਂ ਹੁੰਦਾ। ਇਹ ਭਾਗਾਂ ਵਾਲਾ ਲੋਹਾ ਹੈ, ਜਿਹਨੇ ਬਾਈ ਹੋਰਾਂ ਨੇ ਦੱਸਿਆ ਹੀ ਆ ਵੀ ਯਾਰ ਸਾਡੇ ਘਰੇ ਹਨਾ ਕਿੰਨਾ ਵਾਧਾ ਹੋਇਆ।
ਬਿਲਕੁਲ ਜੀ, ਵਾਧਾ ਹੋਇਆ।
ਮਾੜੇ ਸਮੇਂ 'ਚ ਜੇ ਉਹ ਟਰੈਕਟਰਾਂ ਨੇ ਤੁਹਾਡਾ ਸਾਥ ਦਿੱਤਾ, ਤਾਂ ਹੁਣ ਰੱਬ ਨੇ ਤੁਹਾਡੇ ਦਿਨ ਬਦਲੇ ਆ, ਤੁਸੀਂ ਵੀ ਇਹਨਾਂ ਦਾ ਸਾਥ ਦਿਓ ਯਾਰ, ਤਿਆਰ ਕਰਵਾਓ ਹਨਾ। ਚੁੱਪ ਕਰਕੇ ਜਵੰਦਾ ਮੋਡੀਫਾਈ ਫਾਰਮ ਤੇ ਆ ਜਿਓ, ਨੰਬਰ ਬਾਈ ਦਾ ਕੈਪਸ਼ਨ 'ਚ ਚੱਲੀ ਜਾਂਦਾ, ਤੇ ਕੋਈ ਜਾਣਕਾਰੀ ਲੈਣੀ ਆ ਬਾਈ ਤੋਂ ਹੁਣੀ ਫੋਨ ਲਾਓ।